ਕਈ ਵਾਰ ਸਾਡੇ ਜੀਵਨ ਵਿੱਚ ਉਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਅਸੀਂ ਚਾਹੁੰਦੇ ਹਾਂ। ਸਾਡੀ ਇੱਛਾ ਦੇ ਵਿਰੁੱਧ ਚੀਜ਼ਾਂ ਹੋ ਜਾਂਦੀਆਂ ਹਨ, ਪਰ ਸਮਾਂ ਬੀਤਣ ਦੇ ਨਾਲ ਸਾਨੂੰ ਇਹ ਅਹਿਸਾਸ ਹੋਣ ਲੱਗਦਾ ਹੈ ਕਿ ਜਿਹੜੀ ਗੱਲ ਸਾਨੂੰ ਉਸ ਵੇਲੇ ਸਹੀ ਨਹੀਂ ਲੱਗ ਰਹੀ ਸੀ, ਉਸੇ ਗੱਲ ਦੇ ਲਈ ਅੱਜ ਅਸੀਂ ਪਰਮਾਤਮਾ ਦਾ ਧੰਨਵਾਦ ਕਰ ਰਹੇ ਹੁੰਦੇ ਹਾਂ। ਤਾਂ ਹੀ ਤਾਂ ਕਹਿੰਦੇ ਹਨ, ਜੋ ਹੋਇਆ ਚੰਗਾ ਹੀ ਹੋਇਆ, ਜੋ ਹੋ ਰਿਹਾ ਹੈ ਚੰਗਾ ਹੀ ਹੋ ਰਿਹਾ ਹੈ ਤੇ ਜੋ ਹੋਵੇਗਾ ਉਹ ਵੀ ਚੰਗਾ ਹੀ ਹੋਵੇਗਾ। ਇੱਕ ਬਹੁਤ ਹੀ ਸੋਹਣੀ ਕਹਾਣੀ ਇਸ ਗੱਲ ਨੂੰ ਸਾਬਤ ਕਰਦੀ ਹੈ। ਇੱਕ ਰਾਜੇ ਦਾ ਬਹੁਤ ਵੱਡਾ ਫਲਾਂ ਦਾ ਬਾਗ ਸੀ। ਉਸ ਵਿੱਚ ਹਰ ਕਿਸਮ ਦੇ ਫਲ ਲੱਗੇ ਹੋਏ ਸਨ। ਉਸ ਬਾਗ ਦੀ ਦੇਖਭਾਲ ਇੱਕ ਕਿਸਾਨ ਤੇ ਉਸ ਦਾ ਪਰਿਵਾਰ ਕਰਦਾ ਸੀ। ਕਿਸਾਨ ਉਸ ਬਾਗ 'ਚ ਤਿਆਰ ਤਾਜ਼ੇ ਤੇ ਮਿੱਠੇ ਫਲ ਰੋਜ਼ ਸ਼ਾਮ ਨੂੰ ਰਾਜੇ ਲਈ ਲੈ ਕੇ ਜਾਂਦਾ ਸੀ। ਇੱਕ ਦਿਨ ਕਿਸਾਨ ਨੇ ਬਾਗ ਵਿੱਚ ਆ ਕੇ ਦੇਖਿਆ ਕਿ ਅਮਰੂਦ, ਸੇਬ, ਨਾਰੀਅਲ, ਬੇਰ ਸਾਰੇ ਫਲ ਪੱਕੇ ਹੋਏ ਸਨ। ਕਿਸਾਨ ਸੋਚਣ ਲੱਗਾ ਕਿ ਕਿਹੜੇ ਫਲ ਅੱਜ ਰਾਜੇ ਲਈ ਲੈ ਕੇ ਜਾਵਾਂ। ਪਤਾ ਨਹੀਂ ਉਸਦੇ ਮਨ ਵਿੱਚ ਕੀ ਆਇਆ, ਉਸਨੇ ਅੰਗੂਰਾਂ ਦੀ ਟੋਕਰੀ ਭਰੀ ਤੇ ਰਾਜੇ ਲਈ ਲੈ ਕੇ ਮਹਿਲਾਂ ਦੇ ਵੱਲ ਚੱਲ ਪਿਆ। ਉਹ ਸਾਰੇ ਰਾਹ ਇਹੀ ਸੋਚਦਾ ਗਿਆ ਕਿ ਸਿਰਫ ਅੰਗੂਰ ਹੀ ਚੱਕ ਲਿਆਇਆ ਮੈਂ ਤਾਂ, ਦੋ ਚਾਰ ਸੇਬ, ਨਾਰੀਅਲ ਤੇ ਅਮਰੂਦ ਵੀ ਟੋਕਰੀ 'ਚ ਪਾ ਲਿਆਉਂਦਾ। ਅਲੱਗ-ਅਲੱਗ ਤਰ੍ਹਾਂ ਦੇ ਫਲ ਦੇਖ ਕੇ ਰਾਜਾ ਕਿੰਨਾ ਖੁਸ਼ ਹੁੰਦਾ। ਇਹ ਸੋਚਦੇ-ਸੋਚਦੇ ਉਹ ਮਹਿਲ ਦੇ ਬਾਹਰ ਪਹੁੰਚ ਗਿਆ। ਉਸਨੇ ਅੰਗੂਰਾਂ ਨਾਲ ਭਰੀ ਟੋਕਰੀ ਰਾਜੇ ਦੇ ਸਾਹਮਣੇ ਰੱਖ ਦਿੱਤੀ ਤੇ ਖੁਦ ਥੋੜੀ ਦੂਰ ਜਾ ਕੇ ਬੈਠ ਗਿਆ। ਰਾਜਾ ਕਿਸੇ ਦੂਜੇ ਖਿਆਲਾਂ ਵਿੱਚ ਗੁੰਮਿਆ ਹੋਇਆ ਸੀ। ਰਾਜਾ ਸ਼ਾਇਦ ਕਿਸੇ ਗੱਲ ਤੋਂ ਨਾਰਾਜ਼ ਜਾਂ ਪਰੇਸ਼ਾਨ ਸੀ। ਆਪਣੇ ਹੀ ਖਿਆਲਾਂ ਵਿੱਚ ਗੁੰਮਿਆ ਹੋਇਆ ਰਾਜਾ ਟੋਕਰੀ ਚੋਂ ਇੱਕ ਅੰਗੂਰ ਚੁੱਕ ਕੇ ਖਾਂਦਾ ਤੇ ਇੱਕ ਅੰਗੂਰ ਖਿੱਚ ਕੇ ਕਿਸਾਨ ਦੇ ਮੱਥੇ ਤੇ ਨਿਸ਼ਾਨਾ ਲਾ ਕੇ ਮਾਰਦਾ। ਰਾਜੇ ਦੁਆਰਾ ਸੁੱਟਿਆ ਅੰਗੂਰ ਜਦੋਂ ਕਿਸਾਨ ਦੇ ਮੱਥੇ ਜਾਂ ਸਰੀਰ ਤੇ ਲੱਗਦਾ ਤਾਂ ਕਿਸਾਨ ਦੇ ਮੂੰਹੋਂ ਨਿਕਲਦਾ, "ਪਰਮਾਤਮਾ ਬੜਾ ਹੀ ਦਿਆਲੂ ਹੈ।" ਰਾਜਾ ਫੇਰ ਇੱਕ ਅੰਗੂਰ ਕਿਸਾਨ ਦੇ ਵੱਲ ਪੂਰੇ ਜ਼ੋਰ ਨਾਲ ਮਾਰਦਾ ਤੇ ਜਦੋਂ ਕਿਸਾਨ ਦੇ ਵੱਜਦਾ ਤਾਂ ਕਿਸਾਨ ਦੇ ਮੂੰਹੋਂ ਫੇਰ ਉਹੀ ਨਿਕਲਦਾ ਕਿ ਪ੍ਰਮਾਤਮਾ ਬੜਾ ਹੀ ਦਿਆਲੂ ਹੈ। ਥੋੜੀ ਦੇਰ ਬਾਅਦ ਰਾਜੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਸੋਚਣ ਲੱਗਾ ਕਿ ਮੈਂ ਕਿਸਾਨ ਦੇ ਨਾਲ ਕਿੰਨਾ ਬੁਰਾ ਵਿਵਹਾਰ ਕਰ ਰਿਹਾ ਹਾਂ ਤੇ ਉਸ ਦਾ ਜਵਾਬ ਕੀ ਆ ਰਿਹਾ ਹੈ। ਰਾਜੇ ਨੇ ਕਿਸਾਨ ਤੋਂ ਪੁੱਛਿਆ, "ਮੈਂ ਬਾਰ-ਬਾਰ ਅੰਗੂਰ ਤੇਰੇ ਵੱਲ ਸੁੱਟ ਕੇ ਤੇਰੇ ਮਾਰ ਰਿਹਾ ਹਾਂ ਤੇ ਤੇਰੇ ਉਹ ਵੱਜ ਵੀ ਰਹੇ ਨੇ, ਫੇਰ ਵੀ ਤੂੰ ਕਹਿ ਰਿਹਾ ਹੈ ਕਿ ਪ੍ਰਮਾਤਮਾ ਬੜਾ ਹੀ ਦਿਆਲੂ ਹੈ।"
ਕਿਸਾਨ ਨੇ ਬੜੀ ਨਿਮਰਤਾ ਨਾਲ ਉੱਤਰ ਦਿੱਤਾ, ਮਹਾਰਾਜ, ਬਾਗ ਵਿੱਚ ਨਾਰੀਅਲ, ਸੇਬ, ਅਮਰੂਦ ਤੇ ਬੇਰ ਇਹ ਸਾਰੇ ਫਲ ਤਿਆਰ ਸਨ, ਪਰ ਮੈਂ ਅੰਗੂਰ ਲਿਆਇਆ। ਮੈਂ ਉਹ ਸਾਰੇ ਫਲ ਵੀ ਲਿਆ ਸਕਦਾ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਹੀ ਮੈਨੂੰ ਇਹ ਖਿਆਲ ਆਇਆ ਕਿ ਮੈਨੂੰ ਅੰਗੂਰ ਹੀ ਲਿਜਾਣੇ ਚਾਹੀਦੇ ਹਨ। ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਜੇਕਰ ਮੈਂ ਦੂਜੇ ਫਲ ਲੈ ਆਉਂਦਾ ਤੇ ਇਸੇ ਤਰ੍ਹਾਂ ਤੁਸੀਂ ਜ਼ੋਰ ਨਾਲ ਉਹ ਫਲ ਮੇਰੇ ਮਾਰਦੇ ਤਾਂ ਮੇਰਾ ਕੀ ਹਾਲ ਹੁੰਦਾ? ਸੱਚਮੁੱਚ ਮਹਾਰਾਜ, ਪਰਮਾਤਮਾ ਬੜਾ ਹੀ ਦਿਆਲੂ ਹੈ। ਦੋਸਤੋ, ਜੇਕਰ ਜ਼ਿੰਦਗੀ ਦੇ ਕਿਸੇ ਵੀ ਮੋੜ ਤੇ ਕੁਝ ਚੀਜ਼ਾਂ ਤੁਹਾਡੇ ਹਿਸਾਬ ਨਾਲ ਜਾਂ ਸਹੀ ਤਰ੍ਹਾਂ ਨਾਲ ਨਾ ਹੋਣ ਤਾਂ ਸਬਰ ਰੱਖੋ, ਕਿਉਂਕਿ ਸਮਾਂ ਆਪਣੇ ਰਾਜ ਸਹੀ ਸਮਾਂ ਆਉਣ ਤੇ ਹੀ ਖੋਲ੍ਹਦਾ ਹੈ ਤੇ ਉਸ ਵੇਲੇ ਸਾਡੇ ਮੂੰਹੋਂ ਬਸ ਇਹੀ ਨਿਕਲਦਾ ਹੈ ਕਿ ਜੋ ਹੋਇਆ ਚੰਗਾ ਹੀ ਹੋਇਆ। ਧੰਨਵਾਦ।